ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ। ਮੈਂ ਤੁਹਾਡੇ ਸਾਰਿਆਂ ਨਾਲ ਇੱਕ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਤੇ ਮੇਰਾ ਸਪਸ਼ਟੀਕਰਨ ਵੀ ਹੈ। ਜਿਹੜਾ ਸਾਡੇ ਚੈਨਲ ਦਾ ਨਾਮ ਹੈ The Aone Media, ਸ਼ਬਦਾਂ ਦੀ ਤਾਕਤ, ਇਹਦੇ ਨਾਲ ਮਿਲਦਾ ਜੁਲਦਾ ਨਾਮ ਹੈ ਜੀ ਅਸ਼ੋਕ ਸ਼ਰਮਾ ਜੀ ਦੇ ਚੈਨਲ ਦਾ ਏਵਨ ਪੰਜਾਬੀ ਟੀਵੀ, ਜਿੱਥੇ ਮੈਂ 2020 ਤੱਕ ਐਜ ਏ ਹੈੱਡ ਕੰਮ ਕੀਤਾ। ਇਸ ਕਰਕੇ ਅਜੇ ਵੀ ਕਈ ਲੋਕਾਂ ਨੂੰ ਇਹੀ ਰਹਿੰਦਾ ਵੀ ਮੈਂ ਸ਼ਾਇਦ ਉਹ ਚੈਨਲ ਤੇ ਐਜ ਏ ਹੈੱਡ ਕੰਮ ਕਰਦਾ। ਪਰ 2021 ਦੇ ਵਿੱਚ ਅਸੀਂ ਆਪਣਾ ਚੈਨਲ ਸਟਾਰਟ ਕੀਤਾ, ਜਿਹਦਾ ਨਾਮ ਹੈ ਸ਼ਬਦਾਂ ਦੀ ਤਾਕਤ The Aone Media. ਇਹ ਇਸ ਲਈ ਦੱਸਣਾ ਜ਼ਰੂਰੀ ਸਮਝਿਆ, ਇਸ ਲਈ ਆਪਣਾ ਸਪਸ਼ਟੀਕਰਨ ਰੱਖਿਆ, ਕਿਉਂਕਿ ਕਈ ਪੱਤਰਕਾਰ ਭਾਈਚਾਰੇ ਦੇ ਜਾਂ ਕਈ ਅਫਸਰ ਅਧਿਕਾਰੀਆਂ ਦੇ ਕਾਲ ਕਈ ਵਾਰੀ ਮੈਨੂੰ ਆਉਂਦੇ ਆ, ਜਦੋਂ ਉਸ ਚੈਨਲ ਤੇ ਕੋਈ ਖਬਰ ਚੱਲਦੀ ਹੈ ਜਾਂ ਉਸ ਖਬਰ ਬਾਰੇ ਕੋਈ ਜਾਣਕਾਰੀ ਲੈਣੀ ਹੁੰਦੀ ਹੈ। ਖਾਸ ਕਰਕੇ ਜਦੋਂ ਕਿਸੇ ਦੇ ਕੋਈ ਖਿਲਾਫ ਖਬਰ ਚੱਲਦੀ ਹੈ ਤਾਂ ਲੋਕ ਫੋਨ ਵੀ ਕਰਦੇ ਆ ਵੀ ਮਕਬੂਲ, ਤੁਸੀਂ ਯਾਰ ਇਹ ਖਬਰ ਚਲਾਈ ਹੋਈ ਹੈ। ਫਿਰ ਮੈਂ ਉਹਨਾਂ ਨੂੰ ਦੱਸੀਦਾ ਵੀ ਨਹੀਂ, ਇਹ ਚੈਨਲ ਹੈ ਜਿਹੜਾ ਅਸ਼ੋਕ ਸ਼ਰਮਾ ਜੀ ਦਾ, ਉਹਦੇ ਨਾਲ ਸਾਡਾ ਕੋਈ ਸੰਬੰਧ ਨਹੀਂ ਹੈਗਾ। ਇਸ ਕਰਕੇ ਜਦੋਂ ਵੀ ਕਿਤੇ ਅਸੀਂ ਕੋਈ ਖਬਰ ਚਲਾਉਂਦੇ ਆ ਜਾਂ ਉਸ ਖਬਰ ਬਾਰੇ ਕੋਈ ਜਾਣਕਾਰੀ ਲੈਣੀ ਹੁੰਦੀ ਹੈ ਤਾਂ ਮੈਂ ਆਪ ਕਾਲ ਕਰਦਾ। ਮੇਰਾ ਨੰਬਰ ਹੈ 9153230005। ਜਿਹੜੀਆਂ ਸਾਡੀਆਂ ਖਬਰਾਂ ਨੇ, 15-20 ਖਬਰਾਂ ਅਸੀਂ ਡੇਲੀ ਪਾਉਂਦੇ ਆ, ਉਹਨਾਂ ਦੇ ਕਿਸੇ ਵੀ ਉਹ ਖਬਰ ਬਾਰੇ ਕੋਈ ਜਾਣਕਾਰੀ ਲੈਣੀ ਹੈ, The Aone Media ਸ਼ਬਦਾਂ ਦੀ ਤਾਕਤ ਦੇ ਜੇ ਕੋਈ ਸਾਡੀ ਖਬਰ ਪੈਂਦੀ ਹੈ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਇਹਨੂੰ ਸਪਸ਼ਟੀਕਰਨ ਸਮਝ ਲਓ, ਜਾਣਕਾਰੀ ਸਮਝ ਲਓ ਵੀ ਏਵਨ ਪੰਜਾਬੀ ਚੈਨਲ ਸ੍ਰੀ ਅਸ਼ੋਕ ਸ਼ਰਮਾ ਜੀ ਦਾ, ਜਿਹਦੇ ਨਾਲ ਸਾਡਾ ਕੋਈ ਵਾਹ ਵਾਸਤਾ, ਕੋਈ ਲੈਣ ਦੇਣ ਨਹੀਂ ਹੈਗਾ। ਤੇ ਦੂਸਰੀ ਗੱਲ ਮੈਂ ਕਰਨੀ ਆ, 2-4 ਦਿਨਾਂ ਤੋਂ ਇੱਕ ਪੋਸਟ ਜਿਹੜੀ ਗਰੁੱਪਾਂ ਦੇ ਵਿੱਚ ਘੁੰਮ ਰਹੀ ਹੈ, WhatsApp ਗਰੁੱਪਾਂ ਦੇ ਵਿੱਚ, ਜਿਹਦੇ ਵਿੱਚ ਦੋ ਬੰਦਿਆਂ ਦੀ ਫੋਟੋ ਲੱਗੀ ਹੋਈ ਹੈ ਵੀ ਭਾਈ ਉਹ ਜਾਲੀ ਪੱਤਰਕਾਰ ਨੇ ਜਾਂ ਕਿਸੇ ਨੂੰ ਬਲੈਕਮੇਲ ਕਰਦੇ ਆ। ਉਹਦੇ ਸੰਬੰਧ 'ਚ ਵੀ ਸਾਨੂੰ ਕਾਲਾਂ ਆਈਆਂ ਨੇ। ਉਹ ਬੰਦਿਆਂ ਨਾਲ ਵੀ ਸਾਡਾ ਕੋਈ ਲਿੰਕ ਨਹੀਂ ਹੈਗਾ। ਇੱਕ ਵਾਰੀ ਫੇਰ ਸਾਰੇ ਜਿੰਨੇ ਵੀ ਸਾਡੇ ਸਰੋਤੇ ਨੇ, ਮੈਨੂੰ ਸੁਣਨ ਵਾਲੇ ਨੇ, ਇਹੀ ਬੇਨਤੀ ਹੈ, ਜਿਹੜੇ ਨਾਮ ਨੇ ਦੋਏ ਚੈਨਲਾਂ ਦੇ ਸਿਮਿਲਰ ਨੇ ਥੋੜੇ ਜਿਹੇ, ਇਹਦਾ ਫਰਕ ਤੁਸੀਂ ਆਪ ਦੇਖਿਆ ਕਰੋ। The Aone Media ਸ਼ਬਦਾਂ ਦੀ ਤਾਕਤ ਆਪਣਾ ਚੈਨਲ ਹੈ, ਜਿਹੜਾ ਅਸ਼ੋਕ ਸ਼ਰਮਾ ਜੀ ਦਾ ਏਵਨ ਪੰਜਾਬੀ ਚੈਨਲ ਹੈ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ। ਮੈਂ ਤੁਹਾਡੇ ਸਾਰਿਆਂ ਨਾਲ ਇੱਕ ਜਾਣਕਾਰੀ ਸਾਂਝੀ ਕਰਨਾ ਚਾਹੁੰਦਾ ਤੇ ਮੇਰਾ ਸਪਸ਼ਟੀਕਰਨ ਵੀ ਹੈ। ਜਿਹੜਾ ਸਾਡੇ ਚੈਨਲ ਦਾ ਨਾਮ ਹੈ The Aone Media, ਸ਼ਬਦਾਂ ਦੀ ਤਾਕਤ, ਇਹਦੇ ਨਾਲ ਮਿਲਦਾ ਜੁਲਦਾ ਨਾਮ ਹੈ ਜੀ ਅਸ਼ੋਕ ਸ਼ਰਮਾ ਜੀ ਦੇ ਚੈਨਲ ਦਾ ਏਵਨ ਪੰਜਾਬੀ ਟੀਵੀ, ਜਿੱਥੇ ਮੈਂ 2020 ਤੱਕ ਐਜ ਏ ਹੈੱਡ ਕੰਮ ਕੀਤਾ। ਇਸ ਕਰਕੇ ਅਜੇ ਵੀ ਕਈ ਲੋਕਾਂ ਨੂੰ ਇਹੀ ਰਹਿੰਦਾ ਵੀ ਮੈਂ ਸ਼ਾਇਦ ਉਹ ਚੈਨਲ ਤੇ ਐਜ ਏ ਹੈੱਡ ਕੰਮ ਕਰਦਾ।
ਪਰ 2021 ਦੇ ਵਿੱਚ ਅਸੀਂ ਆਪਣਾ ਚੈਨਲ ਸਟਾਰਟ ਕੀਤਾ, ਜਿਹਦਾ ਨਾਮ ਹੈ ਸ਼ਬਦਾਂ ਦੀ ਤਾਕਤ The Aone Media। ਇਹ ਇਸ ਲਈ ਦੱਸਣਾ ਜ਼ਰੂਰੀ ਸਮਝਿਆ, ਇਸ ਲਈ ਆਪਣਾ ਸਪਸ਼ਟੀਕਰਨ ਰੱਖਿਆ, ਕਿਉਂਕਿ ਕਈ ਪੱਤਰਕਾਰ ਭਾਈਚਾਰੇ ਦੇ ਜਾਂ ਕਈ ਅਫਸਰ ਅਧਿਕਾਰੀਆਂ ਦੇ ਕਾਲ ਕਈ ਵਾਰੀ ਮੈਨੂੰ ਆਉਂਦੇ ਆ, ਜਦੋਂ ਉਸ ਚੈਨਲ ਤੇ ਕੋਈ ਖਬਰ ਚੱਲਦੀ ਹੈ ਜਾਂ ਉਸ ਖਬਰ ਬਾਰੇ ਕੋਈ ਜਾਣਕਾਰੀ ਲੈਣੀ ਹੁੰਦੀ ਹੈ। ਖਾਸ ਕਰਕੇ ਜਦੋਂ ਕਿਸੇ ਦੇ ਕੋਈ ਖਿਲਾਫ ਖਬਰ ਚੱਲਦੀ ਹੈ ਤਾਂ ਲੋਕ ਫੋਨ ਵੀ ਕਰਦੇ ਆ ਵੀ ਮਕਬੂਲ, ਤੁਸੀਂ ਯਾਰ ਇਹ ਖਬਰ ਚਲਾਈ ਹੋਈ ਹੈ। ਫਿਰ ਮੈਂ ਉਹਨਾਂ ਨੂੰ ਦੱਸੀਦਾ ਵੀ ਨਹੀਂ, ਇਹ ਚੈਨਲ ਹੈ ਜਿਹੜਾ ਅਸ਼ੋਕ ਸ਼ਰਮਾ ਜੀ ਦਾ, ਉਹਦੇ ਨਾਲ ਸਾਡਾ ਕੋਈ ਸੰਬੰਧ ਨਹੀਂ ਹੈਗਾ। ਇਸ ਕਰਕੇ ਜਦੋਂ ਵੀ ਕਿਤੇ ਅਸੀਂ ਕੋਈ ਖਬਰ ਚਲਾਉਂਦੇ ਆ ਜਾਂ ਉਸ ਖਬਰ ਬਾਰੇ ਕੋਈ ਜਾਣਕਾਰੀ ਲੈਣੀ ਹੁੰਦੀ ਹੈ ਤਾਂ ਮੈਂ ਆਪ ਕਾਲ ਕਰਦਾ। ਮੇਰਾ ਨੰਬਰ ਹੈ 9154230005। ਜਿਹੜੀਆਂ ਸਾਡੀਆਂ ਖਬਰਾਂ ਨੇ, 15-20 ਖਬਰਾਂ ਅਸੀਂ ਡੇਲੀ ਪਾਉਂਦੇ ਆ, ਉਹਨਾਂ ਦੇ ਕਿਸੇ ਵੀ ਉਹ ਖਬਰ ਬਾਰੇ ਕੋਈ ਜਾਣਕਾਰੀ ਲੈਣੀ ਹੈ, The Aone Media ਸ਼ਬਦਾਂ ਦੀ ਤਾਕਤ ਤੇ ਜੇ ਕੋਈ ਸਾਡੀ ਖਬਰ ਪੈਂਦੀ ਹੈ, ਤੁਸੀਂ ਮੈਨੂੰ ਕਾਲ ਕਰ ਸਕਦੇ ਹੋ। ਇਹਨੂੰ ਸਪਸ਼ਟੀਕਰਨ ਸਮਝ ਲਓ, ਜਾਣਕਾਰੀ ਸਮਝ ਲਓ ਵੀ ਏਵਨ ਪੰਜਾਬੀ ਚੈਨਲ ਸ੍ਰੀ ਅਸ਼ੋਕ ਸ਼ਰਮਾ ਜੀ ਦਾ, ਜਿਹਦੇ ਨਾਲ ਸਾਡਾ ਕੋਈ ਵਾਹ ਵਾਸਤਾ, ਕੋਈ ਲੈਣ ਦੇਣ ਨਹੀਂ ਹੈਗਾ। ਤੇ ਦੂਸਰੀ ਗੱਲ ਮੈਂ ਕਰਨੀ ਆ, 2-4 ਦਿਨਾਂ ਤੋਂ ਇੱਕ ਪੋਸਟ ਜਿਹੜੀ ਗਰੁੱਪਾਂ ਦੇ ਵਿੱਚ ਘੁੰਮ ਰਹੀ ਹੈ, WhatsApp ਗਰੁੱਪਾਂ ਦੇ ਵਿੱਚ, ਜਿਹਦੇ ਵਿੱਚ ਦੋ ਬੰਦਿਆਂ ਦੀ ਫੋਟੋ ਲੱਗੀ ਹੋਈ ਹੈ ਵੀ ਭਾਈ ਉਹ ਜਾਅਲੀ ਪੱਤਰਕਾਰ ਨੇ ਜਾਂ ਕਿਸੇ ਨੂੰ ਬਲੈਕਮੇਲ ਕਰਦੇ ਆ। ਉਹਦੇ ਸੰਬੰਧ 'ਚ ਵੀ ਸਾਨੂੰ ਇੱਕ ਕਾਲਾਂ ਆਈਆਂ ਨੇ। ਉਹ ਬੰਦਿਆਂ ਨਾਲ ਵੀ ਸਾਡਾ ਕੋਈ ਲਿੰਕ ਨਹੀਂ ਹੈਗਾ। ਇੱਕ ਵਾਰੀ ਫੇਰ ਸਾਰੇ ਜਿੰਨੇ ਵੀ ਸਾਡੇ ਸਰੋਤੇ ਨੇ, ਮੈਨੂੰ ਸੁਣਨ ਵਾਲੇ ਨੇ, ਇਹੀ ਬੇਨਤੀ ਹੈ, ਜਿਹੜੇ ਨਾਮ ਨੇ ਦੋਏ ਚੈਨਲਾਂ ਦੇ ਸਿਮਿਲਰ ਨੇ ਥੋੜੇ ਜਿਹੇ, ਇਹਦਾ ਫਰਕ ਤੁਸੀਂ ਆਪ ਦੇਖਿਆ ਕਰੋ। The Aone Media ਸ਼ਬਦਾਂ ਦੀ ਤਾਕਤ ਆਪਣਾ ਚੈਨਲ ਹੈ, ਜਿਹੜਾ ਅਸ਼ੋਕ ਸ਼ਰਮਾ ਜੀ ਦਾ ਏਵਨ ਪੰਜਾਬੀ ਚੈਨਲ ਹੈ। ਸਤਿ ਸ਼੍ਰੀ ਅਕਾਲ।